ਉਹ ਤੁਹਾਨੂੰ ਇੱਕ ਚੀਜ਼ ਦਿਖਾਈਏ, ਇਹ ਸਫਾਈ ਕਰਦੀ ਆ ਜੀ ਕੋਈ ਧੂੜ ਮਿੱਟੀ ਕਣ। ਇਹ ਆਟੋ ਆ ਜੀ ਹੁਣ ਇਹ। ਕੀ ਕਹਿੰਦੇ ਇਹਨੂੰ ਆਪਣਾ ਸਹਿਜ?
ਰੋਬੋਟ
ਜੀ, ਇਹ ਰੋਬੋਟ ਆ ਜਿਹੜੀ ਫਰਸ਼ ਨੂੰ ਕਲੀਨ ਕਰਨ ਵਾਲਾ। ਇਹ ਨਾ ਹੁਣ ਉਧਰਲੇ ਪਾਸੇ ਹੁਣ ਜਾ ਰਿਹਾ, ਵੇਖੋ ਸੋਫਿਆਂ ਦੇ ਇੱਧਰ ਗਿਆ। ਪਹਿਲਾਂ ਇਹ ਨਕਸ਼ਾ ਬਣਾਇਆ ਇਹਨੇ ਵੀ ਕਿੱਥੇ ਕਿੱਥੇ ਸਫਾਈ ਕਰਨੀ ਹੈ। ਹੁਣ ਜਿੱਥੇ ਜਿੱਥੇ ਸਫਾਈ ਕਰਨੀ ਹੈ, ਜਿੱਥੇ ਦਾ ਨਕਸ਼ਾ ਬਣਿਆ ਉਸ ਤਰੀਕੇ ਨਾਲ ਹੀ ਇਹ ਰੋਬੋਟ ਜਾਊਗਾ। ਤੇ ਇਹਦਾ ਚੱਲ ਪਿਆ, ਬਸ ਆਟੋ ਹੀ ਚੱਲ ਪਿਆ ਹੁਣ। ਤੇ ਇਹਦਾ ਮੋਬਾਈਲ ਤੇ ਜਿਹੜਾ ਜੁੜਿਆ ਇਹਦਾ ਰਿਮੋਟ। ਸੋਫਿਆਂ ਵਾਲੇ ਪਾਸਿਓਂ ਕਰਕੇ ਨਾ ਸਫਾਈ, ਇਹ ਰੋਬੋਟ ਹੈ ਜਿਹੜਾ ਇਹ ਇੱਧਰ ਆ ਗਿਆ ਹੁਣ। ਲਓ ਜੀ, ਇਹ ਇਸ ਤੋਂ ਪਹਿਲਾਂ ਨਾ ਇਹਨੇ ਸਾਰਾ ਨਕਸ਼ਾ ਬਣਾ ਲਿਆ ਘਰ ਦਾ, ਜਿਹੜੇ ਜਿਹੜੇ ਕਮਰਿਆਂ 'ਚ ਇਹਨੇ ਜਾਣਾ, ਜਿੱਥੇ ਜਿੱਥੇ ਸਫਾਈ ਬਣਦੀ ਹੈ, ਕਲੀਨ ਕਰਨਾ, ਕੋਈ ਧੂੜ ਮਿੱਟੀ ਕਣ ਜੋ ਵੀ ਆ। ਵੇਖੋ ਹੁਣ। ਅੱਛਾ, ਇਹ ਤੇ ਹੁਣ ਮੈਟ ਤੇ ਇਹ ਤੇ ਜਾਊਗਾ ਜਾਂ ਚੱਲ ਪਿਆ ਹੈ।
ਕੱਲਾ ਵੈਕਿਊਮ ਵਾਲਾ ਹੀ ਆਊਗਾ।
ਅੱਛਾ। ਇਹ ਕੀ ਹੈ, ਇੱਕ ਜੀਭਾਂ ਜਿਹਾ ਮਾਰਦਾ ਹੈ ਇਹ। ਲੋ ਵੀ ਇਹਦਾ ਰਿਮੋਟ ਹੈਗਾ ਸਹਿਜ ਦੇ ਹੱਥ 'ਚ। ਤੇ ਇਹ ਹੁਣ ਕਿੰਨੇ ਘੰਟੇ ਸਫਾਈ ਕਰੂ? ਕਿੰਨੇ ਕਮਰੇ, ਸਾਰੇ ਕਮਰਿਆਂ 'ਚ?
ਸਾਰੇ।
ਕਿੰਨੇ ਘੰਟੇ ਲੱਗ ਜਾਣਗੇ?
2 ਘੰਟੇ।
2 ਘੰਟੇ 10 ਮਿੰਟ, ਯਾਨੀ ਵਾਹਵਾ ਟਾਈਮ ਹੋ ਗਿਆ ਲੱਗੇ ਨੂੰ। 2 ਘੰਟੇ 10 ਮਿੰਟ 'ਚ ਇਹਨੇ ਸਫਾਈ ਕਰਨੀ ਆ। ਦੇਖੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਗੁਰਨੈਲ ਸਾਜਨ। ਤੇ ਕੈਨੇਡਾ 'ਚ ਆਇਆ ਮੈਂ ਤੇ ਸਰੀ ਸ਼ਹਿਰ 'ਚ, BC ਦਾ ਜਿਹੜਾ ਸੂਬੇ ਦਾ ਸਰੀ ਸ਼ਹਿਰ ਆ। ਤੇ ਇੱਥੇ ਨਾ ਦੇਖਿਆ ਜਿਹੜਾ ਮੈਂ ਸੋਚਦਾ ਸੀ ਕੋਈ ਬੱਚੇ ਆ ਜਿਹੜੇ, ਇਹਨਾਂ ਦਾ ਜਿਹੜੀ ਪੜ੍ਹਾਈ ਲਿਖਾਈ ਕੀ ਆ ਇਹਨਾਂ ਦਾ ਜਿਹੜੀ, ਕਿਉਂਕਿ ਬੱਚੇ ਇੱਥੇ ਪੜ੍ਹਾਈ ਦੇ ਨਾਲ ਪ੍ਰੈਕਟੀਕਲੀ, ਇੱਥੋਂ ਦੀ ਪੜ੍ਹਾਈ ਅੰਕਾਂ ਦੀ ਦੌੜ ਨਹੀਂ, ਇੱਥੋਂ ਦੀ ਪੜ੍ਹਾਈ ਇਹ ਵੀ ਜੋ ਕੁਝ ਚੱਲ ਰਿਹਾ ਇੱਥੇ, ਉਹ ਸਿਸਟਮ 'ਚ ਚੱਲ ਰਿਹਾ, ਉਹ ਬੱਚਿਆਂ ਨੂੰ ਪੜ੍ਹਾਈ ਕਰਾਉਂਦੇ ਆ। ਤੇ ਇੱਕ ਮੈਂ ਨਵੀਂ ਗੱਲ ਦੇਖੀ ਕੱਲ੍ਹ ਦੀ, ਤੇ ਜਿਹੜਾ ਮੈਂ ਆਇਆ ਇੱਥੇ, ਸਾਡੇ ਭਾਈ ਸਾਹਿਬ ਆ ਜਸਵਿੰਦਰ ਸਿੰਘ ਸਰਾਂ ਬੱਲੂਆਣਾ ਪਿੰਡ ਤੋਂ, ਬੜੇ ਸਾਡੇ ਪਰਮ ਮਿੱਤਰ ਨੇ ਪਹਿਲਾਂ ਤੋਂ, ਉਹਨਾਂ ਦੇ ਬੇਟਾ ਸਨਪ੍ਰੀਤ ਹਣੀ, ਉਹ ਮਕੈਨਿਕੀ ਦਾ ਕੰਮ ਕਰਦੇ ਆ। ਉਹ ਵੀ ਤੁਹਾਡੀ ਗੱਲਬਾਤ ਮੈਂ ਕਰੀ ਆ, ਉਹਦੇ ਨਾਲ ਵੀ ਤੁਹਾਡੀ ਵੀਡੀਓ ਦਿਖਾਵਾਂਗੇ ਤੁਹਾਨੂੰ। ਤੇ ਇਹਨਾਂ ਦਾ ਜਿਹੜੇ ਹਣੀ ਦਾ ਬੇਟਾ ਸਨਪ੍ਰੀਤ ਹਣੀ ਦਾ, ਜਾਣੀ ਕਿ ਜਸਵਿੰਦਰ ਸਿੰਘ ਸਰਾਂ ਦਾ ਪੋਤਰਾ, ਇਹ ਸਾਡੇ ਕੋਲ ਸਹਿਜ ਆ। ਇਹ ਵਾਕਈ ਸਹਿਜ ਤੇ ਇਹਨੇ ਜਿਹੜੀ ਮੈਂ ਵੇਖੀ ਇਹਦੇ ਚ ਕਲਾ ਤਾਂ ਇਹਦੇ ਚ ਹੋਰ ਵੀ ਬਹੁਤ ਹੋਣਗੀਆਂ। ਇਹ ਕਿਹੜੇ ਜਿਹੜਾ ਰੋਬਟ ਆ ਇੱਕ, ਆਹ ਸਫਾਈ ਕਰਨੀ ਹੁੰਦੀ ਆ, ਇਹ ਕੋਈ ਫਰਸ਼ ਦੀ ਕਲੀਨ ਕਰਨਾ ਹੁੰਦਾ, ਕੋਈ ਮਿੱਟੀ ਘੱਟਾ ਕਣ ਕੁਛ ਵੀ ਹੁੰਦਾ ਜਦੋਂ ਆਉਂਦਾ ਇਹਦੇ 'ਚ ਤੇ ਉਹ ਸਾਫ਼ ਕਰਨਾ ਹੁੰਦਾ, ਉਹ ਵੈਸੇ ਉਹ ਕਰਨ ਨਾਲੋਂ ਇੱਕ ਜਿਹੜਾ ਇਹਨੇ ਰੋਬਟ ਲੈ ਕੇ ਆਂਦਾ। ਤੇ ਸਹਿਜ ਉਹ ਕਿਹੜਾ ਰੋਬਟ ਆ ਤੇ ਕਿਵੇਂ ਸਫਾਈ ਕਰਦਾ, ਉਹਦੀ ਸ਼ੁਰੂਆਤ ਦੱਸਿਓ ਤੁਸੀਂ।
ਉਹ ਸ਼ਾਰਕ ਵੈਕ ਮੋਪ ਆ, ਉਹ ਸਾਰੇ ਕਿਤੇ ਫਿਰ ਕੇ ਪਹਿਲਾਂ ਨਕਸ਼ਾ ਬਣਾਉਂਦਾ ਕਰਦਾ।
ਪਹਿਲਾਂ ਯਾਨੀ ਕਿ ਜਦੋਂ ਨਕਸ਼ਾ ਬਣਾਉਂਦਾ ਵੀ ਜਿੱਥੇ ਜਿੱਥੇ ਸਫਾਈ ਕਰਨੀ ਹੈ।
ਹਾਂਜੀ। ਹਾਂਜੀ, ਤੇ ਫਿਰ ਉਸ ਤੋਂ ਬਾਅਦ 'ਚ ਨਕਸ਼ੇ ਤੇ ਆਪਾਂ ਲਿਖਣਾ ਵੀ ਕਾਰਪੇਟ ਕਿੱਥੇ ਆ, ਕਿੱਥੇ ਇਹਨੇ ਨਹੀਂ ਜਾਣਾ ਫਿਰ।
ਠੀਕ ਹੈ। ਵੀ ਮੈਟ ਕਿੱਥੇ ਵਿਛਿਆ, ਕਿੱਥੇ ਬਿਨਾਂ ਮੈਟ ਤੋਂ ਆ, ਉਹ ਤੁਸੀਂ ਫਿਰ ਇਹਦੇ 'ਚ ਕੋਈ ਉਹ ਕਰਦੇ ਹੋ?
ਹਾਂਜੀ, ਜਿਵੇਂ ਹੁਣ ਇੱਥੇ ਹਨਾ ਲਿਖਿਆ ਹੋਇਆ ਵੀ ਇੱਥੇ ਮੈਟ ਕਾਰਪੇਟ ਆ, ਵੀ ਇੱਥੇ ਮੈਂ ਮੋਪ ਨਹੀਂ ਲਾਉਣਾ।
ਹਾਂ, ਅੱਛਾ, ਉੱਥੇ ਮੈਪ ਲੱਗਣਾ ਨਹੀਂ। ਤੇ ਆਹ ਜਿਵੇਂ ਹੁਣ ਇਹਦੇ ਥੱਲੇ ਵੀ ਚਲਾ ਜਾਂਦਾ ਸਾਰੇ, ਇਹ ਕਿੰਨੇ ਕੁ ਘੰਟਿਆਂ ਦਾ ਹੁੰਦਾ ਵੀ ਮੈਪ ਤੁਸੀਂ ਲਾਇਆ ਜਿਹੜਾ, ਵੀ ਹਰ ਰੋਜ਼ ਹੀ ਉਸ ਤਰੀਕੇ ਨਹੀਂ ਕਰਦਿਆ ਕਰੂਗੇ, ਵੱਖਰਾ ਵੱਖਰਾ ਲਾਉਣਾ ਪਿਆ ਕਰੂਗਾ ਹਰ ਰੋਜ਼?
ਹਾਂਜੀ। ਉਹੀ ਤਰੀਕੇ ਨਾਲ ਰੋਜ਼ ਕਰਦਿਆ ਕਰੋ।
ਨਹੀਂ, ਜੇ ਮੈਪ ਇੱਕ ਵਾਰੀ ਲਾਇਆ, ਜਿਵੇਂ ਕੱਲ੍ਹ ਲਾਇਆ ਆਪਾਂ ਮੈਪ, ਵੀ ਇਹ ਤੋਂ ਬਾਅਦ ਤਾਂ ਨਹੀਂ ਲਾਉਣਾ ਪੈਂਦਾ, ਆਪਾਂ ਆਟੋ ਹੀ ਕਰਦਿਆ ਕਰੂ ਫਿਰ ਤਾਂ ਉਹ ਆਟੋ ਕਰਦਿਆ ਕਰੂ, ਹਨਾ?
ਹਾਂਜੀ। ਹਾਂਜੀ, ਆਟੋ ਹੀ। ਹਾਂਜੀ।
ਜਿਹੜੀ ਇਹ ਕਿੰਨਾ ਟਾਈਮ ਲੱਗ ਜੂ ਹੁਣ ਤੁਹਾਨੂੰ, ਕਿੰਨਾ ਟਾਈਮ ਹੋ ਗਿਆ ਇਹਨੂੰ ਛੱਡੇ ਨੂੰ ਮੈਪ ਨੂੰ?
ਇਹਨੂੰ ਹੋ ਗਿਆ ਘੰਟਾ।
ਕਹਿੰਦੇ ਕੀ ਇਹਨੂੰ, ਇਹਦਾ ਟਾਈਟਲ ਕੀ ਆ ਵੀ ਜਿਹੜਾ ਇਹ ਰੋਬੋਟ ਨੂੰ?
Shark vac mop.
Salt walk map. ਠੀਕ ਆ। ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਗ੍ਰੇਡ 7।
ਇਹਦੇ 'ਚ ਪੰਜਾਬੀ 'ਚ ਤੁਸੀਂ ਪੰਜਾਬੀ ਦੇ ਨਾਲ ਕਿੰਨਾ ਕੁ ਜੁੜੇ ਹੋ? ਵੈਸੇ ਬੋਲਦੇ ਤੁਸੀਂ ਵਧੀਆ ਪੰਜਾਬੀ ਵੀ ਹੈ, ਤੇ ਤੁਹਾਡੇ ਦਾਦਾ ਜੀ ਦਾ ਮੈਂ ਦੇਖਿਆ ਸੀ ਵੀ ਤੁਹਾਨੂੰ ਸਿਖਾਉਂਦੇ ਵੀ ਹੈ ਨਾ ਪੰਜਾਬੀ।
ਹਾਂਜੀ।
ਤੇ ਇੱਥੇ ਕਿਹੜੇ ਕਲਾਸ ਕਿਹੜੀ 'ਚ ਪੜ੍ਹਨ ਤੋਂ ਬਾਅਦ ਉੱਥੇ ਪੰਜਾਬੀ ਹੈਗੀ, ਪੜ੍ਹਾਉਂਦੇ ਆ ਤੁਹਾਨੂੰ ਪੰਜਾਬੀ ਉੱਥੇ?
ਨਹੀਂ। ਨਹੀਂ, ਮੈਂ ਗੁਰਦੁਆਰੇ ਜਾਂਦਾ ਪੜ੍ਹਨ ਲਈ ਪੰਜਾਬੀ।
ਅੱਛਾ, ਗੁਰੂ ਘਰ ਉੱਥੇ ਪੜ੍ਹੋ ਕਲਾਸਾਂ ਲੱਗਦੀਆਂ।
ਹਾਂਜੀ।
ਤੇ ਫਿਰ ਗੁਰੂ ਘਰ ਤਾਂ ਗੁਰਬਾਣੀ ਨਾਲ ਵੀ ਜੋੜਦੇ ਹੋਣੇ ਆ, ਗੁਰਬਾਣੀ ਬਾਰੇ ਵੀ ਤੁਹਾਨੂੰ ਪਤਾ ਹੋਊਗਾ।
ਹਾਂਜੀ, ਹਜੇ ਸਿੱਖਿਆ ਨਹੀਂ, ਪਹਿਲਾਂ ਪੰਜਾਬੀ ਸਿੱਖ ਕੇ ਕਰਾਂਗੇ।
ਪਹਿਲਾਂ ਊੜੇ ਆੜੇ ਤੋਂ ਸ਼ੁਰੂਆਤ ਕੀਤੀ ਹੈ।
ਹਾਂਜੀ।
ਤੇ ਦਾਦਾ ਜੀ ਪੜ੍ਹਾਉਂਦੇ ਆ ਜਿਵੇਂ, ਤੇ ਕੋਈ ਟੀਚਰ ਵੀ ਉੱਥੇ ਕੌਣ ਪੜ੍ਹਾਉਂਦਾ ਤੁਹਾਨੂੰ ਫਿਰ?
ਉੱਥੇ ਇੱਕ ਟੀਚਰ ਆ ਪੰਜਾਬੀ ਵਾਲੀ।
ਉੱਥੇ ਜਾਂਦੇ ਆ ਫਿਰ ਆਨਲਾਈਨ ਵੀ ਕੋਈ ਪੜ੍ਹਾ ਦਿੰਦੇ ਆ, ਕੋਈ ਕਲਾਸ ਲਾਉਂਦੇ ਕਿ ਨਹੀਂ?
ਨਹੀਂ।
ਤੇ ਜਿਹੜੀ ਸਕੂਲ ਦੀ ਤੁਹਾਡੀ ਪੜ੍ਹਾਈ ਆ ਉਹ ਕਿੰਨੀ ਕੁ ਆ? ਸਕੂਲ ਦੀ ਕਿੰਨਾ ਘੰਟਾ ਸਕੂਲ ਲੱਗਦਾ? ਜਿਵੇਂ ਇੱਕ ਦੱਸਿਆ ਸੀਗਾ ਵੀ ਜਦੋਂ ਤੁਸੀਂ ਇੱਥੋਂ ਘਰੋਂ ਜਾਂਦੇ ਹੋ, ਤੁਹਾਡੇ ਬਸਤਿਆਂ ਦਾ ਬੋਝ ਕਿੰਨਾ ਕੁ ਹੁੰਦਾ? ਵੀ ਪੰਜਾਬ 'ਚ ਤਾਂ ਇਹ ਆ ਵੀ ਬਸਤੇ ਬਹੁਤ ਭਾਰੇ ਹੁੰਦੇ ਆ ਕਿਤਾਬਾਂ ਨਾਲ।
ਮੇਰਾ ਬੈਗ ਬਹੁਤ ਭਾਰੀ ਹੁੰਦਾ ਹੋਮਵਰਕ ਤੋਂ, ਕਦੇ ਕਦੇ ਟੀਚਰ ਬਹੁਤ ਦਿੰਦੀ ਆ।
ਨਹੀਂ, ਨਾਲੇ ਕਹਿ ਦਿੰਦੇ ਆ ਵੀ ਇੱਥੇ ਕਿਤਾਬਾਂ ਘੱਟ ਦਿੰਦੇ ਆ, ਫਿਰ ਉੱਥੇ ਤੁਸੀਂ ਰੱਖਣ ਦਾ ਕੋਈ ਤੁਹਾਡੇ ਕੈਬਨ ਜਿਹੇ ਨਹੀਂ ਬਣੇ ਉਹਦੇ 'ਚ, ਕੋਈ ਅਲਮਾਰੀਆਂ ਤੁਹਾਡੀਆਂ ਬਣੀਆਂ ਸੀ ਸਕੂਲ 'ਚ?
ਨਹੀਂ, ਉਹ ਵੱਡੇ ਸਕੂਲ 'ਚ ਹੁੰਦਾ।
ਨਹੀਂ ਬਣੀ?
ਅੱਛਾ, ਤੁਹਾਡੇ ਸਕੂਲ 'ਚ ਜਦੋਂ ਤੁਸੀਂ ਵੱਡੀਆਂ ਕਲਾਸਾਂ 'ਚ ਜਾਓਗੇ ਉਦੋਂ ਹੋਊਗਾ?
ਹਾਂਜੀ।
ਤੇ ਇੱਕ ਹੋਰ ਆ, ਜਦੋਂ ਤੁਸੀਂ ਸਕੂਲ 'ਚ ਜਾਂਦੇ ਆ, ਤੁਹਾਡੇ ਜਿਹੜੇ ਬੂਟ ਪਾਏ ਆ ਬੱਚੇ ਹਨਾ, ਉੱਥੇ ਲਾਹ ਕੇ ਫਿਰ ਨਵੇਂ ਕੋਈ ਉੱਥੇ ਪਾਉਣੇ ਆ ਤੁਸੀਂ ਕੋਈ ਬੂਟ ਵਗੈਰਾ?
ਇਕੱਲੇ ਛੋਟੀਆਂ ਕਲਾਸਾਂ 'ਚ ਹੀ ਹੁੰਦਾ ਹਾਂ।
ਛੋਟੀਆਂ ਕਲਾਸਾਂ 'ਚ ਹੁੰਦਾ।
ਹਾਂਜੀ।
ਠੀਕ ਆ। ਤੇ ਇੱਥੋਂ ਦੇ ਪੜ੍ਹਾਈ ਦੇ ਨਾਲ ਨਾਲ ਕੋਈ ਪ੍ਰੈਕਟੀਕਲੀ, ਜਿਵੇਂ ਹੁਣ ਤੁਸੀਂ ਆਹ ਪ੍ਰੈਕਟੀਕਲ ਕਰੀ ਜਾਂਦੇ ਆ, ਹੋਰ ਵੀ ਕੋਈ ਬਣਾਏ ਆ, ਕੋਈ ਮਾਡਲ ਮੂਡਲ ਬਣਾਏ ਹੁੰਦੇ ਆ ਤੁਸੀਂ ਕੁਛ?
ਹਾਂਜੀ। ਹਾਂਜੀ।
ਕੀ ਕੀ ਕਿਹੜਾ ਮਾਡਲ ਬਣਾਇਆ?
ਮੈਂ ਪਹਿਲਾਂ ਇੱਕ ਪੈਂਫਲੇਟ ਬਣਾਇਆ ਸੀ ਇੰਡਸ ਰਿਵਰ ਵਾਲੀ ਤੇ।
ਹਾਂ। ਹਾਂ।
ਤੇ ਫਿਰ ਉਦੋਂ ਪਹਿਲਾਂ ਅਸੀਂ ਉਹ ਬਣਾਈ ਸੀ ਜਿਹੜੇ ਐਟਮ ਦਾ ਮਾਡਲ।
ਐਟਮ ਦਾ ਮਾਡਲ।
ਹਾਂਜੀ।
ਅੱਛਾ, ਕਿ ਜਿਹੜੀ ਕਿਤਾਬਾਂ ਨਾਲ ਪੜ੍ਹਾਈ ਹੁੰਦੀ ਹੈ ਕਿ ਕੰਪਿਊਟਰਾਈਜ਼ਡ ਹੁੰਦੀ ਹੈ ਸਾਰੀ ਕੁਛ, ਉਹ ਕਿਵੇਂ ਹੁੰਦਾ ਵੀ ਜਿਵੇਂ?
ਦੋਨੇ ਦੋਨੇ ਕਰਦੇ ਹਾਂ।
ਅੱਛਾ, ਦੋਨੇ ਹੀ ਕਰਦੇ ਹੋ।
ਹਾਂਜੀ।
ਤੇ ਵਰਕ ਜਿਹੜਾ ਹੁੰਦਾ, ਹੋਮਵਰਕ ਕਿੰਨਾ ਕੁ ਦਿੰਦੇ ਆ ਉੱਥੇ ਟੀਚਰ?
ਹੋਮਵਰਕ ਡਿਪੈਂਡ ਕਰਦਾ ਕਿੰਨਾ ਛੇਤੀ ਕਲਾਸ 'ਚ ਕੰਮ ਕਰਦੇ ਆ।
ਠੀਕ ਹੈ। ਹੁਣ ਤੁਸੀਂ ਪ੍ਰਾਇਮਰੀ ਹੈ, ਪ੍ਰਾਇਮਰੀ ਕਿੰਨੀ ਕਲਾਸ ਤੱਕ ਜਿਹੜਾ ਸਕੂਲ ਆ ਤੁਹਾਡਾ, ਪ੍ਰਾਇਮਰੀ ਕਿੰਨੀ ਕਲਾਸ ਤੱਕ ਹੁੰਦੀ ਹੈ?
ਸੱਤਵੀਂ ਤੱਕ।
ਸੱਤਵੀਂ ਤੱਕ। ਤੇ ਇਦੂੰ ਗਾਂਹ ਜਿਹੜੀ ਹਾਈ ਹੁੰਦੀ ਆ, ਉਹ ਇਦੂੰ ਗਾਂਹ ਪਲੱਸ 2 ਤੱਕ ਹਾਈ ਹੁੰਦੀ ਹੈ?
ਹਾਂਜੀ।
ਉਹ ਅਗਲੀਆਂ ਕਲਾਸਾਂ।
ਹਾਂਜੀ।
ਹੁਣ ਇਹ ਜਿਹੜੀ ਪ੍ਰਾਇਮਰੀ ਤੱਕ ਆ, ਇਹ ਤੋਂ ਅੱਗੇ ਜਿਹੜੀ ਪੜ੍ਹਾਈ ਕਰੋਗੇ ਫਿਰ ਹੋਰ ਕਿਸੇ ਸਕੂਲ 'ਚ ਚਲੇ ਜਾਓਗੇ?
ਹਾਂਜੀ।
ਅੱਛਾ, ਤੇ ਟੀਚਰ ਕਿਵੇਂ ਆ ਇੱਥੇ, ਟੀਚਰ ਦਾ ਬਿਹੇਵ ਕਿਵੇਂ ਆ ਬੱਚੇ ਪ੍ਰਤੀ? ਜਿਵੇਂ ਕਹਿੰਦੇ ਆ ਵੀ ਇੱਥੇ ਤਾਂ ਕੋਈ ਕਿਸੇ ਦੇ ਹੱਥ ਵੀ ਨਹੀਂ ਚੱਕ ਸਕਦੇ, ਝਿੜਕਦੇ ਵੀ ਨਹੀਂ, ਇਹ ਕਿਵੇਂ ਕਰਦੇ ਆ?
ਝਿੜਕਦੇ ਤਾਂ ਹੈਗੇ ਪਰ ਮਾਰਦੇ ਨਹੀਂ।
ਮਾਰਦੇ ਨਹੀਂ।
ਹਾਂਜੀ।
ਤੇ ਇੱਕ ਇਹ ਨਹੀਂ ਹੁੰਦਾ ਕਹਿੰਦੇ ਵੀ ਟੀਚਰ ਇਹ ਸਿਖਾਉਂਦਾ ਵੀ 911 ਦੇ ਨੰਬਰ ਤੇ ਫੋਨ ਕਰੋ ਜੇ ਤੁਹਾਨੂੰ ਕੋਈ ਪੇਰੈਂਟ ਵੀ ਕੁਝ ਕਹਿੰਦਾ?
ਹਾਂਜੀ, ਸਿਖਾਉਂਦੇ ਆ।
ਇਸ ਤੁਸੀਂ ਤਾਂ ਨਹੀਂ ਕਰਿਆ ਕਦੇ?
ਨਹੀਂ।
ਤੁਹਾਡੇ ਤਾਂ ਮਾਂ ਬਾਪ ਤਾਂ ਝਿੜਕਦਾ ਹੀ ਹੁੰਦਾ ਨਾ, ਜੇ ਛੋਟੀ ਮੋਟੀ ਆਪਣੀ ਗਲਤੀ ਹੋਊ ਤਾਂ ਸਾਨੂੰ ਸਿਖਾਉਣ ਖਾਤਰ ਹੁੰਦਾ, ਉਹਨਾਂ ਦੀ ਹਰਕਤ ਕਾਹਦਾ।
ਹਾਂਜੀ।
ਤੁਸੀਂ ਨਹੀਂ ਕੀਤਾ ਇਹ ਜਾਂ?
ਹਾਂਜੀ।
ਤੇ ਉਹ ਵੈਸੇ ਜਦੋਂ ਤੁਸੀਂ ਸਕੂਲ 'ਚ ਜਾਂਦੇ ਹੋ, ਉਹ ਆਪ ਟੀਚਰ ਕਹਿੰਦੇ ਆ ਵੀ ਤੁਸੀਂ ਜੇ ਤੁਹਾਡਾ ਮਾਂ ਬਾਪ ਪੇਰੈਂਟ ਤੇ ਝਿੜਕਦੇ ਆ ਵੀ ਤੁਸੀਂ ਕਰ ਸਕਦੇ ਹੋ ਇਹ ਤੇ ਫੋਨ?
ਕੱਲਾ ਇੱਕ ਵਾਰੀ ਦੱਸਿਆ ਸੀ ਤੀਜੀ 'ਚ।
ਹਾਂ, ਵੀ ਤੁਸੀਂ ਇਹ ਕਰ ਸਕਦੇ ਹੋ, ਪਰ ਤੁਸੀਂ ਨਹੀਂ ਅਜੇ ਤੱਕ ਕੀਤਾ।
ਹਾਂਜੀ। ਹਾਂਜੀ।
ਤੇ ਹੁਣ ਜਿਵੇਂ ਦਾਦਾ ਜੀ ਤੁਹਾਡੇ ਆਏ, ਦਾਦੀ ਜੀ ਆਏ ਹੈ ਨਾ, ਤੇ ਉਹ ਤੁਹਾਨੂੰ ਕਲਾਸ ਜਿਵੇਂ ਟੀਚਰ ਲਾਉਂਦੇ ਆ ਤੇ ਤੁਹਾਨੂੰ ਵਧੀਆ ਲੱਗਦਾ ਵੀ ਇਹ ਜਿਵੇਂ ਪੜ੍ਹਾਉਂਦੇ ਆ ਤੁਹਾਨੂੰ ਹਨਾ, ਵੀ ਇੱਕ ਜਿਵੇਂ ਦਾਦੇ ਦਾ ਪਿਆਰ ਤਾਂ ਬਹੁਤ ਵੱਡਾ ਹੁੰਦਾ, ਮੰਮੀ ਪਾਪਾ ਵੀ ਪਿਆਰ ਕਰਦੇ ਹੁੰਦੇ ਆ, ਤੇ ਦਾਦਾ ਦਾਦੀ ਤਾਂ ਵੇਖੋ ਬੋਹੜ ਜਿਵੇਂ ਦਰਖਤ ਹੁੰਦਾ ਵੱਡਾ, ਉਹਦੇ ਥਾਵੇਂ ਦੀ ਛਾਵੇਂ ਬੈਠੇ ਆ ਜਿਵੇਂ ਤੁਸੀਂ, ਲੱਗਦਾ ਤੁਹਾਨੂੰ ਨਾ।
ਹਾਂਜੀ। ਹਾਂਜੀ।
ਵਧੀਆ ਪੜ੍ਹਦੇ ਹੋ?
ਹਾਂਜੀ।
ਤੇ ਕਿੰਨਾ ਕੀ ਕੀ ਸੁਪਨਾ ਵੀ ਕਿੰਨੇ ਕੁ ਪੜ੍ਹਾਈ ਕਰਨੀ ਹੈ ਤੇ ਕੀ ਕੁਛ ਬਣਨਾ ਵੇ? ਕੋਈ ਵੱਡਾ ਕਹਿੰਦਾ ਵੀ ਅਸੀਂ ਵੱਡੇ ਅਫਸਰ ਬਣਨਾ, ਕੋਈ ਕਹਿੰਦਾ ਮੈਂ ਇੰਜੀਨੀਅਰ ਬਣਨਾ, ਕੋਈ ਕਿ ਤੁਹਾਨੂੰ ਕੀ ਸੋਚਿਆ ਵੀ ਕਿੱਥੋਂ ਤੱਕ ਪੜ੍ਹਾਈ ਕਰਕੇ, ਦਿਲ 'ਚ ਤਾਂ ਹੁੰਦਾ ਹੀ ਆ ਵੀ ਮੈਂ ਆਹ ਦੇਖ ਕੇ ਕਿਸੇ ਨੂੰ ਬਣਨਾ।
ਮੈਂ ਸੋਚ ਰਿਹਾ ਲੋਇਰ ਬਣਨ ਨੂੰ।
ਲੋਇਰ?
ਹਾਂਜੀ।
ਅੱਛਾ ਅੱਛਾ, ਠੀਕ ਹੈ। ਤੇ ਪਿੰਡ ਜਾਂਦੇ ਹੁੰਦੇ ਹੋ?
ਹਾਂਜੀ।
ਕਿਹੜਾ ਪਿੰਡ ਆ ਤੁਹਾਡਾ?
ਬੱਲੂਆਣਾ।
ਤੇ ਕਿਹੜੇ ਜ਼ਿਲ੍ਹੇ 'ਚ ਪੈਂਦਾ?
ਬਠਿੰਡਾ।
ਪਤਾ ਫਿਰ ਤੁਹਾਨੂੰ।
ਹਾਂਜੀ।
ਤੇ ਤੁਹਾਡੇ ਹੁਣ ਛੋਟੀ ਹੈ ਤੁਹਾਥੋਂ ਆਪਣੀ ਤਵਲੀਨ, ਵੱਡੀ ਹੈ ਕਿ ਛੋਟੀ ਹੈ? ਵੱਡੀਆਂ ਕਲਾਸਾਂ 'ਚ ਹੈ?
ਛੋਟੀ ਹੈ ਤਵਲੀਨ ਮੈਥੋਂ।
ਉਹ ਕਿਹੜੀ ਕਲਾਸ 'ਚ ਹੈ?
ਉਹ ਪੰਜਵੀਂ 'ਚ।
ਤੇ ਕੋਈ ਜਿਹੜਾ ਤਕਨੀਕ, ਜਿਵੇਂ ਤੁਹਾਡੇ ਕੋਈ ਐਗਜ਼ੀਬਿਸ਼ਨ ਹੁੰਦੇ ਆ ਨਾ, ਕੋਈ ਮੁਕਾਬਲੇ ਹੁੰਦੇ ਆ ਐਗਜ਼ੀਬਿਸ਼ਨ ਮੰਨ ਲਓ ਜਿਹੜੇ ਕੋਈ, ਉਹਦੇ 'ਚ ਤੁਸੀਂ ਕੋਈ ਤੁਹਾਡੇ ਜਾਂਦੀ ਆ ਮਾਡਲ, ਜਿਵੇਂ ਕੋਈ ਹੋਰ ਲੈ ਕੇ ਜਾਂਦੇ ਹੋਵੋਗੇ ਤੁਸੀਂ, ਕੋਈ ਸਕੂਲ ਵੱਲੋਂ ਕੋਈ ਲੱਗਦੇ ਹੋਣੇ ਆ ਬਾਹਰ ਜਾਂ ਖੇਡਾਂ?
ਜਿਵੇਂ ਸੌਕਰ, ਬਾਸਕਟਬਾਲ।
ਗੇਮਾਂ 'ਚ ਕਿਹੜੀ ਤੁਹਾਨੂੰ ਜ਼ਿਆਦਾ ਪਸੰਦ ਆ?
ਸੌਕਰ।
ਸੌਕਰ ਕਿਹੜੀ, ਬਾਸਕਟਬਾਲ ਨੂੰ ਕਹਿੰਦੇ ਆ?
ਨਹੀਂ, ਜਿਹੜੀ ਉਹ ਪੈਰਾਂ ਨਾਲ ਬਾਲ ਕਿੱਕ ਕਰਦੇ ਆ।
ਫੁੱਟਬਾਲ?
ਹਾਂਜੀ।
ਅੱਛਾ, ਉਹਨੂੰ ਫੁੱਟਬਾਲ ਤੋਂ ਸੌਕਰ ਕਹਿੰਦੇ ਤੁਸੀਂ?
ਹਾਂਜੀ।
ਉਹ ਜ਼ਿਆਦਾ ਤੁਸੀਂ ਤੁਹਾਡੇ ਹੈ ਨਾ, ਤੇ ਫਿਰ ਉਹ ਕਿਤੇ ਜਾਂਦੇ ਆ, ਟੂਰਨਾਮੈਂਟ ਹੁੰਦੇ ਆ, ਕਿਤੇ ਜਾਂਦੇ ਹੋਰ ਸਕੂਲਾਂ 'ਚ ਹੁੰਦੇ ਹੋਣੇ ਤੁਹਾਡੇ ਸਕੂਲ ਵਾਲੇ?
ਸਕੂਲ ਨਹੀਂ ਹੁੰਦੇ ਇੱਥੇ, ਊਂ ਟੀਮਾਂ ਹੁੰਦੀਆਂ।
ਅੱਛਾ, ਤੇ ਸ਼ਾਮ ਸਮੇਂ ਵੀ ਮੈਨੂੰ ਲੱਗਦਾ ਜਾਂਦੇ ਆ ਤੁਹਾਡੇ ਤਾਂ ਪੇਰੈਂਟ ਲੈ ਕੇ ਤੁਹਾਨੂੰ ਇੱਥੇ ਗਰਾਊਂਡਾਂ 'ਚ?
ਹਾਂਜੀ।
ਉੱਥੇ ਜਾਂਦੇ ਆ?
ਹਾਂਜੀ।
ਤੇ ਬੱਚੇ ਕਿਵੇਂ ਆ, ਜਿਵੇਂ ਆਪਣੇ ਪੰਜਾਬੀ ਬੱਚੇ ਤੁਹਾਨੂੰ ਮਿਲ ਜਾਂਦੇ ਆ ਜਾਂ ਕੋਈ ਤੁਹਾਨੂੰ ਇੱਧਰਲੇ ਗੋਰੇ ਲੋਕ ਮਿਲ ਜਾਂਦੇ ਆ, ਇਹਨਾਂ ਦਾ ਇੱਕ ਦੂਜੇ ਦਾ ਬਿਹੇਵ ਕਿਵੇਂ ਹੁੰਦਾ, ਜਿਹੜਾ ਇਸ ਪੰਜਾਬੀ ਦਾ ਤੇ ਦੂਜੇ ਦਾ ਗੋਰੇ ਦਾ ਤੁਹਾਡੇ ਪ੍ਰਤੀ?
ਸਾਡੀ ਕਲਾਸ 'ਚ ਤਾਂ ਸਾਰੇ ਪੰਜਾਬੀ ਨੇ।
ਸਾਰਿਆਂ ਦੇ ਸਿਰਾਂ ਤੇ ਇਹ ਪਟਕੇ ਬੰਨੇ ਹੁੰਦੇ ਆ?
ਨਹੀਂ, ਇਕੱਲੇ ਮੈਂ ਤੇ ਦੋ ਹੋਰ ਬੰਦੇ ਹੀ ਆ।
ਤੇ ਤੁਹਾਡੀ ਤਾਂ ਫਿਰ ਵੱਖਰੀ ਦੂਰੋਂ ਹੀ ਦਿਖਦੇ ਹੋਵੋਗੇ, ਗੁਰੂ ਦਾ ਖਾਲਸਾ ਤਾਂ ਨਾ ਵੱਖਰਾ ਹੀ ਦੀਂਹਦਾ ਹੁੰਦਾ।
ਹਾਂਜੀ।
ਹੈਂ, ਪਿਆਰ ਵਧੀਆ, ਪਿਆਰ ਕਰਦੇ ਆ ਟੀਚਰ?
ਹਾਂਜੀ।
ਪੜ੍ਹਾਈ ਪੱਖੋਂ ਵਧੀਆ?
ਹਾਂਜੀ।
ਜਾਂ ਕਿਹੜਾ ਸਬਜੈਕਟ ਜ਼ਿਆਦਾ ਤੁਹਾਨੂੰ ਵਧੀਆ ਲੱਗਦਾ ਪੜ੍ਹਾਈ 'ਚ ਵੀ ਤੁਸੀਂ ਜਿਹਦੇ 'ਚ ਜ਼ਿਆਦਾ ਅੱਗੇ ਹੋ?
ਮੈਥ।
ਮੈਥ।
ਹਾਂਜੀ।
ਤੇ ਪੰਜਾਬੀ ਦਾ ਫਿਰ ਕਿਵੇਂ ਕਰੋਗੇ ਹੁਣ? ਪੰਜਾਬੀ ਤੁਸੀਂ ਬੋਲ ਵਧੀਆ ਲੈਂਦੇ ਹੋ ਤੇ ਇੱਥੇ ਜਦੋਂ ਘਰ 'ਚ ਵੀ ਤੁਸੀਂ ਪੰਜਾਬੀ 'ਚ ਗੱਲ ਕਰ ਲੈਂਦੇ ਹੋ ਨਾ, ਤੁਹਾਨੂੰ ਸਿਖਾਇਆ ਗਿਆ।
ਹਾਂਜੀ।
ਤੇ ਫਿਰ ਕਿਵੇਂ ਕਰਦੇ ਆ ਵੀ ਜਿਵੇਂ ਹੁਣ ਤੁਸੀਂ ਬਾਹਰ ਜਾਂਦੇ ਆ, ਤੁਹਾਡੇ ਰਿਸ਼ਤਿਆਂ ਦਾ ਤਾਂ ਪਤਾ ਵੀ ਦਾਦਾ ਦਾਦੀ ਹੈ ਨਾ, ਕਿਹੜੇ ਕਿਹੜੇ ਰਿਸ਼ਤੇ ਜ਼ਿਆਦਾ ਤੁਹਾਨੂੰ ਉੱਥੇ ਪੰਜਾਬ 'ਚ ਜਾ ਕੇ ਪਤਾ ਲੱਗਦਾ ਵੀ ਜਾਂ ਨਾਨਕੀ ਜਾਂਦੇ ਆ ਜਿਵੇਂ ਤੁਸੀਂ?
ਚਾਚਾ, ਚਾਚੇ ਹੋਰੀ।
ਹਾਂ।
ਉਹ
ਨਾਨਾ ਨਾਨੀ ਨਾਨਾ ਨਾਨੀ ਤਾਂ ਤੁਹਾਡੇ ਇੱਥੇ ਹੀ ਰਹਿੰਦੇ ਆ?
ਹਾਂਜੀ।
ਮਾਮੇ ਵਰਗੇ?
ਹਾਂਜੀ, ਉਹ ਭੂਆ, ਫੁੱਫੜ ਜੀ।
ਭੂਆ? ਹਾਂ।
ਤਾਂ
ਇਹ ਰਿਸ਼ਤੇ ਜਾਣੀ ਕਿ ਜਦੋਂ ਪਿੰਡ ਜਾਂਦੇ ਆ, ਖੇਤਾਂ ਖੂਤਾਂ 'ਚ ਜਾਂਦੇ ਹੋਵੋਗੇ, ਇੱਥੇ ਤਾਂ ਤੁਹਾਨੂੰ ਟਾਈਮ ਮਿਲਦਾ ਨਹੀਂ ਹੋਣਾ।
ਹਾਂਜੀ।
ਖੇਤਾਂ 'ਚ ਜਾਣ ਦਾ, ਉੱਥੇ ਤਾਂ ਫਿਰ ਪੂਰਾ ਜਾਂਦੇ ਹੋਵੋਗੇ ਖੇਤਾਂ 'ਚ ਜਾ ਕੇ?
ਹਾਂਜੀ।
ਪੂਰਾ ਇੰਜੋਏ ਕਰਦੇ ਹੋ, ਫੁੱਲ ਇੰਜੋਏ?
ਹਾਂਜੀ। ਹਾਂਜੀ।
ਕਿੰਨਾ ਟਾਈਮ ਹੋ ਗਿਆ ਜਾ ਕੇ ਆਏ ਨੂੰ?
ਪਿਛਲੇ ਸਾਲ ਗਈ ਸੀ।
ਪਿਛਲੇ ਸਾਲ ਗਏ ਸੀ ਕਿ ਯਾਨੀ ਕਿ ਕਈ ਕਿੰਨੇ ਕੁ ਵਾਰੀ ਜਾਏ ਤੁਸੀਂ? ਤਾਂ ਇੱਥੋਂ ਦੇ ਬਰਥ ਨਾ ਤੁਹਾਡਾ?
ਹਾਂਜੀ।
ਅੱਛਾ।
ਅਸੀਂ ਆਏ 4 ਸਾਲਾਂ ਬਾਅਦ ਜਾਂਦੇ ਹਾਂ।
4 ਸਾਲਾਂ ਬਾਅਦ ਜਾ ਵੜਦੇ ਹੋ।
ਹਾਂਜੀ।
ਵਧੀਆ ਲੱਗਦਾ ਜਾ ਕੇ ਪਿੰਡ 'ਚ, ਹੈ?
ਹਾਂਜੀ।
ਠੀਕ ਹੈ, ਚਲੋ ਵਧੀਆ, ਤਰੱਕੀਆਂ ਕਰੋ। ਸੋ ਸਹਿਜ ਵੇਖੋ ਤੁਸੀਂ, ਅਸੀਂ ਗੱਲ ਕਰਨ ਦਾ ਮੇਰਾ ਮਕਸਦ ਇਹੀ ਸੀ ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਦੋਂ ਦਾ ਮੈਂ ਇੱਥੇ ਕੈਨੇਡਾ 'ਚ ਆਇਆ, ਪਹਿਲਾਂ ਮੈਂ 1 ਫਰਵਰੀ ਤੋਂ ਲੈ ਕੇ 8 ਫਰਵਰੀ ਤੱਕ ਇੱਥੇ ਸੀਗਾ, ਇਸ ਪਰਿਵਾਰ 'ਚ ਰੁਕਿਆ ਸੀ। ਇੱਕ ਮੇਰਾ ਆਪਣਾ ਪਰਿਵਾਰ ਆ ਸਾਡਾ ਆਪਣਾ, ਕਿਉਂਕਿ ਮੈਂ ਦਿਉਣ ਨਾਲੋਂ ਬੱਲੂਆਣੇ ਨੂੰ ਤਰਜੀਹ ਜ਼ਿਆਦਾ ਦਿੰਦਾ, ਕਿਉਂਕਿ ਬੱਲੂਆਣੇ ਮੈਂ ਪੱਤਰਕਾਰੀ ਦਾ ਜਿਹੜਾ ਮੇਰਾ ਖੇਤਰ ਸੀ, ਉਹ ਮੈਂ 17 ਸਾਲ ਤੋਂ ਪਹਿਲਾਂ ਵੀ ਮੈਂ ਫੋਟੋਗ੍ਰਾਫੀ ਕਰਦਾ ਰਿਹਾ ਉਸ ਬੱਲੂਆਣੇ 'ਚ। ਤਾਂ ਕਰਕੇ ਬਾਈ ਜਸਵਿੰਦਰ ਸਿੰਘ ਸਰਾਂ ਜੀ ਆ, ਇਹਨਾਂ ਦੇ ਇਹ ਸਹਿਜ ਪੋਤਾ ਤੇ ਤਵਲੀਨ ਆ ਸਾਡੀ ਬੱਚੀ ਹੈ, ਇੱਕ ਸਾਡੀ ਪੋਤਰੀ ਹੈ। ਤੇ ਜਿਹੜਾ ਇੱਕ ਖਾਸ ਗੱਲ ਇਹ ਆ ਵੀ ਜਦੋਂ ਇੱਕ ਲਾਈਵ ਹੋਇਆ ਸੀ ਤੇ ਸਾਨੂੰ ਸਨਪ੍ਰੀਤ ਹਣੀ ਨੇ, ਇਹਨਾਂ ਦੇ ਪਾਪਾ ਜੀ ਨੇ ਕਹਿਤਾ ਸੀ ਵੀ ਤੁਸੀਂ ਮੇਰੇ ਕੋਲੇ ਰੁਕਿਓ ਆ ਕੇ, ਕਿਉਂਕਿ ਮੇਰੀ ਜਾਣ ਪਛਾਣ ਤਾਂ ਇਕੱਲੀ ਸਾਡੇ ਜਗਰੂਪ ਸਿੰਘ ਬਰਾੜ ਮਿਨਿਸਟਰ ਸਾਹਿਬ ਨੇ ਸੀਗੀ, ਉਹਨਾਂ ਨੇ ਮੈਨੂੰ ਬੁਲਾਇਆ ਸੀ। ਹੁਣ ਮੈਂ 5 ਦਿਨ ਹੋ ਗਏ ਮੈਨੂੰ ਆਇਆ ਨੂੰ ਤੇ ਮੈਂ 4 ਕੁ ਦਿਨ ਅਜੇ ਹੋਰ ਲਾਉਣੇ ਆ, ਕੁਛ ਆਸੇ-ਪਾਸੇ ਵੀ ਜਾ ਕੇ ਰਹਿਣਾ ਮੈਂ।
ਪਰ ਇੱਥੋਂ ਵੱਲੋਂ ਮੈਨੂੰ ਪਰਿਵਾਰ ਇੱਕ ਜਿਵੇਂ ਸਾਡਾ ਐਂ ਨਹੀਂ ਲੱਗਦਾ ਮੈਨੂੰ ਮੈਂ ਇੱਕ ਆਪਦਾ ਪਰਿਵਾਰ ਛੱਡ ਕੇ ਆਇਆ, ਮੈਨੂੰ ਅਦਰੇਵਾ ਹੋਵੇ। ਇਹ ਬੱਚੇ ਵੀ ਉਵੇਂ ਗਲਵੱਕੜੀਆਂ ਪਾਉਂਦੇ ਆ ਜਦੋਂ ਮੈਂ ਇੱਥੋਂ ਚਲਾ ਜਾਣਾ ਨਾ। ਆਪਣੇ ਬੱਚਿਆਂ ਨੂੰ ਤਾਂ ਅਸੀਂ ਸਿਖਾਇਆ ਹੀ ਨਹੀਂ। ਸਾਡੇ ਬੱਚੇ ਕੀ ਕਰਦੇ ਆ, ਜੇ ਮੰਨ ਲਓ ਇੱਕ ਰਿਸ਼ਤੇਦਾਰ ਆ ਗਿਆ ਤਾਂ ਉਹ ਉਹਦੇ ਨੇੜੇ ਨਹੀਂ ਜਾਂਦੇ। ਪਤਾ ਨਹੀਂ ਡਰ ਜਾ ਬਿਠਾਇਆ ਜਾਂ ਉਹ ਬੱਚਿਆਂ ਨੂੰ ਸਿਖਾਇਆ ਹੀ ਨਹੀਂ ਗਿਆ ਹੁੰਦਾ ਵੀ ਤੁਸੀਂ ਜਾਓ, ਉਹਨੂੰ ਮੰਨ ਲਓ ਗਲਵੱਕੜੀ ਲਾਓ ਜਾਂ ਉਹਨੂੰ ਪੈਰੀਂ ਹੱਥ ਲਾਓ। ਇਹ ਤਾਂ ਸਾਡੇ ਕੋਲ ਖਣੀ ਅਸੀਂ ਨਹੀਂ ਸਿਖਾ ਸਕੇ। ਤੇ ਪਰ ਇੱਥੇ ਮੈਂ ਬਹੁਤ ਗੱਲਾਂ ਵੇਖੀਆਂ। ਇਸ ਪਰਿਵਾਰ 'ਚ ਆ ਕੇ ਮੈਂ ਜਿੱਥੇ ਵੀ ਜਾਂਦਾ, ਉੱਥੇ ਬੱਚੇ ਐਂ ਗਲਵੱਕੜੀ ਪਾ ਕੇ ਮਿਲਦੇ ਆ, ਬੜੀ ਪਿਆਰ ਨਾਲ ਮਿਲਦੇ ਆ, ਬੜੀ ਅਪਣੱਤ ਆ, ਕਿਉਂਕਿ ਇਹ ਮਾਂ-ਬਾਪ ਦੀ ਪਰਵਰਿਸ਼ ਆ। ਇਹ ਸਾਡੇ ਸੰਸਕਾਰ ਦਿੱਤੇ ਹੁੰਦੇ ਆ ਸਾਡੇ ਦਾਦਾ ਦਾਦੀ ਨੇ, ਮੰਮੀ ਪਾਪਾ ਨੇ ਜਿਹੜੇ ਦਿੱਤੇ ਹੁੰਦੇ ਆ। ਤੇ ਮੈਂ ਸੋਚਦਾ ਸੀ ਵੀ ਜਿਹੜੇ ਇੱਥੇ ਬੱਚੇ ਆ ਉਹ ਤਾਂ ਸਾਡੇ ਪੰਜਾਬੀ ਨੂੰ ਮਨ ਬੋਲ ਹੀ ਨਹੀਂ ਸਕਦੇ ਹੋਣੇ। ਤੇ ਪਰ ਇਹ ਬੱਚਾ ਹੁਣ ਤੁਸੀਂ ਦੇਖੋ, ਸਹਿਜ ਨੇ ਕਿੱਡੀ ਵਧੀਆ ਬਚਪਨੇ ਦੀਆਂ ਕਿੱਡੀਆਂ ਸਿਆਣੀਆਂ ਗੱਲਾਂ ਕੀਤੀਆਂ। ਤੇ ਨਹੀਂ ਮੈਂ ਪੱਤਰਕਾਰ ਇੱਕ ਇੰਟਰਵਿਊ ਕਰ ਰਿਹਾ ਹੁੰਦਾ ਤੇ ਬੱਚਾ ਵੈਸੇ ਹੀ ਹੋ ਜਾਂਦਾ ਵੀ ਮੈਂ ਨਹੀਂ ਕਰ ਸਕਦਾ, ਇਹ ਆਂਹਦੇ ਵੀ ਅਸੀਂ ਗੱਲਾਂ ਕਰਾਂਗੇ। ਤੇ ਅੱਛਾ, ਹੁਣ ਆਹ ਜਿਹੜਾ ਹੁਣ ਹਰ ਰੋਜ਼ ਹੀ ਸਫਾਈ ਹੋਇਆ ਕਰੂਗੀ ਇਹਦੇ ਨਾਲ ਤੁਹਾਡੇ ਜਿਹੜੇ ਬਣਾਇਆ?
ਹਾਂਜੀ, ਇਹ ਤੇ ਡੇਟ ਲੱਗਦੀ ਹੈ ਵੀ ਇਹ ਡੇਟ ਤੇ ਇੰਨੇ ਵਜੇ ਕਰਨਾ।
ਅੱਛਾ, ਇਹ ਤੇ ਡੇਟ ਲੱਗ ਗਈ।
ਹਾਂਜੀ, ਵੀ ਇਹ ਡੇਟ ਤੇ ਇੰਨੇ ਵਜੇ ਕਰਨਾ।
ਹਾਂ, ਅੱਛਾ, ਟਾਈਮ ਤੁਸੀਂ ਮੋਬਾਈਲ ਕਿੰਨਾ ਕੁ ਦੇਖਦੇ ਆ? ਚਲ ਆਪਾਂ ਵਿੱਚ ਹੋਰ ਗੱਲ ਐਡ ਕਰੀਏ। ਮੋਬਾਈਲ ਹੁਣ ਜ਼ਿਆਦਾ ਪੰਜਾਬ 'ਚ ਕੀ ਆ, ਜਾਂ ਕਿਤੇ ਵੀ ਜਾਈਏ ਉੱਥੇ ਬੱਚਾ ਜੇ ਛੋਟਾ ਬੱਚਾ ਰੋਟੀ ਵੀ ਖਾਂਦਾ, ਚਾਹ ਪੀਂਦਾ, ਮੋਬਾਈਲ ਮੂਹਰੇ ਰੱਖ ਲੈਂਦਾ। ਤੁਸੀਂ ਕਿੰਨਾ ਕਰਦੇ ਆ, ਸਹੀ ਸਹੀ ਦੱਸੋ।
ਕਦੇ ਕਦੇ ਮੈਂ 2 ਘੰਟੇ ਦੇਖਦਾ, ਕਦੇ ਕਦੇ 1 ਘੰਟਾ।
ਝਿੜਕ ਵੀ ਪੈਂਦੀ ਹੋਣੀ ਫਿਰ?
ਹਾਂਜੀ।
ਹੈਂ?
ਹਾਂਜੀ।
ਜਿਹੜਾ ਝਿੜਕ ਹੁੰਦੀ ਹੈ ਨਾ, ਝਿੜਕ।
ਹਾਂਜੀ।
ਝਿੜਕ ਮਤਲਬ ਆਪਾਂ ਜਦੋਂ ਕੋਈ ਗਲਤੀ ਕਰਦੇ ਆ, ਮਾਂ-ਬਾਪ ਝਿੜਕਦਾ, ਉਹਦਾ ਗੁੱਸਾ ਤਾਂ ਕਰਨਾ ਹੀ ਨਹੀਂ ਚਾਹੀਦਾ, ਕਿਉਂਕਿ ਉਹ ਤੁਹਾਡੇ ਭਲੇ ਲਈ ਕਰਦੇ ਹੁੰਦੇ ਆ। ਜਦੋਂ ਆਪਾਂ ਨੂੰ ਲੱਗਦਾ ਵੀ ਵੱਧ ਦੇਖਾਂਗੇ ਚੀਜ਼ ਤੇ ਆਪਣੇ ਤੇ ਉਹ ਵੇਖੋ ਮੰਨ ਲਓ ਕੋਈ ਅਸਰ ਤਾਂ ਪਊਗਾ, ਜਦੋਂ ਜ਼ਿਆਦਾ ਅਸਰ ਦੇਖੀਏ, ਨਜ਼ਰ ਲਾਵਾਂਗੇ, ਨਜ਼ਰ ਦਾ ਫਰਕ ਪੈ ਜੂ।
ਹਾਂਜੀ।
ਤੇ ਬਾਕੀ ਜਿਹੜੀ ਮਾਂ-ਬਾਪ ਦਾ ਤਾਂ ਵੈਸੇ ਨਹੀਂ ਗੁੱਸਾ ਕਰਨਾ ਚਾਹੀਦਾ, ਪਰ ਤੁਹਾਡੇ ਇੱਥੇ ਕਲਚਰ ਇਹ ਵੀ ਆ ਵੀ ਇੱਥੇ ਜਿਹੜੇ ਜੋੜ ਨਹੀਂ ਸਕਦੇ ਪੰਜਾਬੀ ਨਾਲ, ਤੇ ਤੁਹਾਨੂੰ ਤਾਂ ਇੱਕ ਕਿੱਡੀ ਵੱਡੀ ਗੱਲ ਆ ਵੀ ਇੱਕ ਤੁਸੀਂ ਜੜ੍ਹਾਂ ਨਾਲ, ਜੜ੍ਹਾਂ ਮਤਲਬ ਤੁਹਾਡੀਆਂ ਬੱਲੂਆਣੇ ਆ, ਪੰਜਾਬ 'ਚ ਆ। ਤੇ ਤੁਸੀਂ ਪੰਜਾਬ ਜਾ ਕੇ ਵਧੀਆ ਲੱਗਦੇ, ਇੱਥੇ ਵੀ ਤੁਸੀਂ ਉਹੀ ਬੋਲਦੇ ਆ, ਇੱਥੇ ਘਰ ਦਾ ਵੀ। ਦੋਸਤੋ, ਇਹ ਮੇਰੀ ਵਿਸ਼ੇਸ਼ ਸਟੋਰੀ ਅੱਜ ਦੀ ਵੀ ਇੱਕ ਸਾਡੇ ਬੱਚੇ ਆ ਸਾਡੇ ਕਿੱਥੋਂ ਤੱਕ ਆ। ਇੱਕ ਮੈਂ ਫਿਲਮ ਬਣਾਈ ਆ ਗੁਰਮੁਖੀ ਦਾ ਬੇਟਾ, ਤੇ ਉਹਦੇ 'ਚ ਤੁਸੀਂ ਇਹਨਾਂ ਦੇ ਵੇਖਿਓ, ਤੁਸੀਂ ਜਿਹੜੀਆਂ ਕਲਾਕ੍ਰਿਤਾਂ ਇਹਨਾਂ ਨੇ ਬਣਾਈਆਂ, ਇਹਨਾਂ ਨੇ ਇੱਕ ਦਾਦਾ ਆਪਦੇ ਬੱਚਿਆਂ ਨੂੰ, ਪੋਤਾ ਪੋਤੀ ਦੇ ਉਹਨਾਂ ਨੂੰ ਕਿਵੇਂ ਮੰਨ ਲਓ ਇੱਕ ਇੱਥੋਂ ਦੀ ਊੜਾ ਆੜਾ ਮਹਾ ਇੱਥੋਂ ਦੀ ਸਿਖਾਉਂਦਾ ਜਿਵੇਂ, ਤੇ 35 ਅੱਖਰੀ ਸਿਖਾਉਂਦਾ ਜਾਂ ਲਿਖਣਾ ਸਿਖਾਉਂਦਾ ਵਾ 1 ਤੋਂ ਲੈ ਕੇ 100 ਤੱਕ ਜਾਂ ਪਹਾੜੇ। ਤੇ ਉਹ ਵੀ ਤੁਹਾਨੂੰ ਉਹ ਫਿਲਮ 'ਚ ਵੀ ਦਿਖਾਵਾਂਗੇ। ਉਹ ਤਾਂ ਮੈਂ ਰੱਖੀ ਬੈਠਾ ਸੀਨ ਅਜੇ, ਉਹ ਤਾਂ ਪਾਉਣੇ ਨਹੀਂ। ਆਹ ਇੰਟਰਵਿਊ ਆ ਜਿਹੜੀ, ਇਹ ਤੁਹਾਨੂੰ ਮੈਨੂੰ ਅਗਲੇ ਦਿਨਾਂ 'ਚ ਦੇਖੋਗੇ ਤਾਂ ਜ਼ਰੂਰ ਦੇਖ ਕੇ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀ ਆ, ਕਿਉਂਕਿ ਪੰਜਾਬ ਦੇ ਜਿਹੜੇ ਬੱਚੇ ਨਾਲੋਂ ਫਰਕ ਆ ਇੱਥੋਂ ਦੇ ਬੱਚਿਆਂ ਦਾ। ਮੈਂ ਸੋਚ ਕੇ ਗਿਆ ਸੀ ਵੀ ਸਾਡੇ ਬੱਚਿਆਂ ਨਾਲੋਂ ਉਹ ਬੱਚਿਆਂ ਨੂੰ ਉਹਦਾ ਬੌਧਿਕ ਵਿਕਾਸ ਨਹੀਂ ਹੋਣਾ ਸਹੀ ਢੰਗ ਨਾਲ, ਉਹ ਤਾਂ ਗੋਰਿਆਂ ਦੇ ਦੇਸ਼ 'ਚ ਰਹਿੰਦੇ ਆ, ਉਹ ਅੰਗਰੇਜ਼ੀ ਨਾਲ ਗੱਲ ਜੁੜੇ ਆ, ਆਪਣੀਆਂ ਜੜ੍ਹਾਂ ਨੂੰ ਟੁੱਟੇ ਆ। ਪਰ ਸਹਿਜ ਵਰਗੇ ਬੱਚਿਆਂ ਨੂੰ ਦੇਖ ਕੇ ਲੱਗਦਾ ਵੀ ਨਹੀਂ, ਇਹ ਜੜ੍ਹਾਂ ਨਾਲ ਉਨੇ ਜੁੜੇ ਆ ਜਿੰਨੇ ਜੇ ਪੰਜਾਬ 'ਚ ਬੱਚੇ ਆ ਤਾਂ ਇਹ ਬੱਚੇ ਇਹ ਤੋਂ ਵੱਧ। ਗੁਰਬਾਣੀ ਨਾਲ ਵੇਖੋ ਤੁਸੀਂ, ਕੌਣ ਮਾਂ-ਬਾਪ ਹਰੇਕ ਨੂੰ ਸਿਖਾਉਂਦਾ ਵੀ ਗੁਰਬਾਣੀ ਨਾਲ ਜੁੜਨਾ, ਤੇ ਇਹ ਕਿਸੇ ਟਾਈਮ ਤੇ ਗੁਰਬਾਣੀ ਦਾ ਪਾਠ ਵੀ ਨਿਤਨੇਮ ਵੀ ਕਰ ਲਿਆ ਕਰਨਗੇ, ਅਜੇ ਸਿੱਖਦੇ ਆ। ਸੋ ਬਹੁਤ ਧੰਨਵਾਦ। ਇਹੋ ਜਿਹੀਆਂ ਵੀਡੀਓ ਜ਼ਰੂਰ ਦੇਖਿਆ ਕਰੋ ਤੇ ਮੈਨੂੰ ਜ਼ਰੂਰ ਕਮੈਂਟ ਲਿਖਿਓ ਇਹ ਬੱਚੇ ਬਾਰੇ। ਤੇ ਜਿਹੜਾ ਬੱਚਾ ਇੱਕ ਵੇਖੋ, ਇੱਕ ਛੋਟੀ ਜਿਹੀ ਗੱਲ ਤੋਂ ਇੱਕ ਬਹੁਤ ਵੱਡੀ ਗੱਲ ਹੁੰਦੀ ਆ। ਅੱਜ ਇਹਦਾ ਇੱਕ ਹੋਰ ਵੀ ਹੈ, ਇਹਨਾਂ ਨੇ ਨਾ ਇੱਕ ਜਹਾਜ਼ ਤੁਸੀਂ ਕਿੱਥੇ ਬਣਦੇ ਆ, ਇੱਕ ਮੈਨੂੰ ਹੋਰ ਗੱਲ ਵੀ ਦੱਸੀ ਆ ਵੀ ਜਿੱਥੇ ਜਹਾਜ਼ ਬਣਦੇ ਆ ਉਹ ਵੀ ਦੇਖਣ ਜਾਣਾ ਤੁਸੀਂ, ਮਤਲਬ ਵੀ ਅਮਰੀਕਾ 'ਚ ਆ?
ਹਾਂਜੀ।
ਉਹ ਜਾਣਾ?
ਹਾਂਜੀ, ਇਹ ਸੈਟਰਡੇ।
ਅੱਛਾ, ਤੁਸੀਂ ਮੰਨ ਲਓ ਜਾਣਾ, ਉਹ ਦੇਖਣ ਜਾਣਾ ਵੀ ਬਣਦੇ ਕਿਵੇਂ ਆ।
ਹਾਂਜੀ।
ਉਹ ਉੱਥੋਂ ਤਕਨੀਕ ਲੈਣੀ ਹੈ ਫਿਰ, ਮੰਨ ਲਓ ਵਧੀਆ ਗੱਲ ਹੈ ਨਾ ਕਲਾ ਜਿਹੜੀ। ਵੇਖੋ, ਇੱਕ ਜਹਾਜ਼ ਜਿੱਥੋਂ ਬਣਦੇ ਆ, USA 'ਚ ਬਣਦੇ ਆ, ਇੱਥੋਂ ਕੈਨੇਡਾ ਤੋਂ USA ਕਈ ਘੰਟਿਆਂ ਦਾ ਸਫ਼ਰ ਕਰਕੇ ਇਹਨਾਂ ਨੇ ਅਗਲੇ ਦਿਨਾਂ 'ਚ ਜਾਣਾ ਵੀ ਇੱਥੇ। ਤੇ ਵਧੀਆ ਗੱਲ ਆ ਜੀ, ਸਿੱਖਣ ਲਈ ਸਾਰੀ ਜ਼ਿੰਦਗੀ ਪਈ ਆ, ਸਾਨੂੰ ਸਿੱਖਣਾ ਚਾਹੀਦਾ। ਆਹ ਬੱਚਾ ਅੱਜ ਚੰਗੇ ਗੁਣ ਆ ਇਹਦੇ 'ਚ ਤੇ ਜ਼ਿੰਦਗੀ 'ਚ ਬਹੁਤ ਤਰੱਕੀ ਕਰੂ। ਤੇ ਬਹੁਤ ਧੰਨਵਾਦ, ਅਸ਼ੀਰਵਾਦ ਆ ਬੱਚੇ। ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ।